ਜਿਹੜਾ ਸਾਦਿਕ SBI bank ਜਿਹੜੇ ਸਾਡੇ ਉੱਥੇ ਬ੍ਰਾਂਚ ਦੇ ਉੱਤੇ ਇੱਕ ਅਮਿਤ ਢਿੰਗਰਾ ਜਿਹੜਾ ਉੱਥੇ ਬੈਂਕ ਦੇ ਵਿੱਚ ਕਲੈਰੀਕਲ ਤੌਰ ਤੇ ਕੰਮ ਕਰਦਾ ਸੀ ਤੇ ਉਸ ਤੇ ਅਸੀਂ ਇੱਕ FIR number 100 ਜਿਹੜੀ ਰਜਿਸਟਰ ਕੀਤੀ 420 ਦੀ। ਤੇ ਇਹਦੇ ਵਿੱਚ ਹੁਣ ਤੱਕ ਜਿਹੜਾ SBI bank ਦੇ ਵਿੱਚ 130 ਕੰਪਲੇਂਟਸ ਆਈਆਂ, ਜਿਹਦੇ ਵਿੱਚ ਕੋਈ ਅਮਿਤ ਢਿੰਗਰਾ ਵੱਲੋਂ 6 ਕਰੋੜ ਦੀ ਜਿਹੜੀ ਠੱਗੀ ਸਾਹਮਣੇ ਆਈ ਹੈ। ਤੇ ਇਸ ਦੇ ਸੰਬੰਧ ਵਿੱਚ ਇਸ ਨੇ ਆਵਦੀ ਪਤਨੀ ਜਿਹੜੀ ਰੁਪਿੰਦਰ ਕੌਰ ਸੀ ਤੇ ਉਸ ਦੇ ਅਕਾਊਂਟ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪੈਸੇ ਜਿਹੜੇ ਟ੍ਰਾਂਸਫਰ ਕੀਤੇ ਹੋਏ ਸੀ। ਤੇ ਉਸ ਸੰਬੰਧ ਵਿੱਚ ਸਾਨੂੰ ਇਹ ਕੰਪਲੇਂਟ SBI bank ਵੱਲੋਂ ਜਿਹੜੀ ਉੱਥੇ ਟੀਮ ਗਠਿਤ ਕੀਤੀ ਹੋਈ ਹੈ, ਉਹਨਾਂ ਸਾਨੂੰ ਭੇਜੀ ਸੀ ਤੇ ਉਸ ਤੇ ਅਸੀਂ ਇਸ ਦੀ ਪਤਨੀ ਨੂੰ ਨੋਮੀਨੇਟ ਕਰਕੇ ਉਸ ਦੀ ਗ੍ਰਿਫਤਾਰੀ ਪਾ ਲਈ। ਤੇ ਜਿਹੜੀ ਸਾਡੀ ਇਸ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਤੇ ਅਮਿਤ ਢਿੰਗਰਾ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ। ਅਸੀਂ ਅਲੱਗ-ਅਲੱਗ ਥਾਵਾਂ ਤੇ ਰੇਡ ਕਰ ਰਹੇ ਹਾਂ ਤੇ ਜਿਵੇਂ ਅੱਗੇ ਹੋਰ ਵੀ ਜੇ ਕੋਈ ਚੀਜ਼ ਸਾਹਮਣੇ ਆਏਗੀ ਤਾਂ ਉਸੇ ਤਰ੍ਹਾਂ ਹੀ ਜਿਹੜੀ ਇਸ ਦੇ ਵਿੱਚ ਬਣਦੀ ਕਾਰਵਾਈ ਕੀਤੀ ਜਾਏਗੀ।